ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਆਪਾਂ ਸਾਰੇ ਸੱਜਣ ਇਕੱਠੇ ਆ ਇਸ ਟਾਈਮ, ਕੁਲਦੀਪ ਬਾਈ ਜੀ ਵੀ, ਬਾਕੀ ਸਾਰੀ ਵੀ ਆਪਣੀ ਯੂਨੀਅਨ। ਆਪਾਂ ਵੀਰੇ ਗਿਆਰਾਂ ਤਰੀਕ ਨੂੰ ਸਵੇਰੇ ਸੱਤ ਵਜੇ ਆਪਾਂ ਪਟਿਆਲਾ ਹੈੱਡ ਆਫਿਸ ਦੇ ਸਾਹਮਣੇ ਪਹੁੰਚਣਾ ਹੈ। ਆਪਾਂ ਮੀਟਿੰਗ ਕਰਾਂਗੇ ਉਹਨਾਂ ਨਾਲ ਸਵੇਰੇ, ਜੇ ਆਪਣਾ ਕੋਈ ਹੱਲ ਹੁੰਦਾ ਠੀਕ ਹੈ, ਨਹੀਂ ਤਾਂ ਆਪਾਂ ਧਰਨੇ ਤੇ ਉੱਥੇ ਹੀ ਬੈਠ ਜਾਣਾ ਹੈ। ਜਿੰਨੀ ਦੇਰ ਚੱਲਿਆ ਸਭ ਦਾ ਸਹਿਯੋਗ ਚਾਹੀਦਾ ਸਾਨੂੰ, ਛੱਬੀ ਸੌ ਕੈਂਡੀਡੇਟ ਦਾ ਵੀ, ਨਾਲ ਸਾਡੇ ਹੋਰ ਸਾਥੀ ਵੀ ਚਾਹੀਦੇ ਨੇ ਜਿਨ੍ਹਾਂ ਦੇ ਆਉਣ ਵਾਲੇ ਸਮੇਂ 'ਚ ਅਪ੍ਰੈਂਟਿਸ ਲਵਾਉਣੀ ਹੈ, ਉਹ ਵੀ ਚਾਹੀਦੇ ਆ ਸਾਨੂੰ। ਕੱਲੇ ਛੱਬੀ ਸੌ ਪਾਸ ਨਹੀਂ, ਸਾਰਿਆਂ ਦਾ ਸਾਨੂੰ ਏਕਾ ਚਾਹੀਦਾ ਕਿ ਆਉਣ ਵਾਲੇ ਸਮੇਂ 'ਚ ਤੁਹਾਨੂੰ ਵੀ ਪਤਾ ਲੱਗੇ ਵੀ ਸੰਘਰਸ਼ ਕਿਵੇਂ ਕਰੀਦਾ ਸੀ। ਤੇ ਸਭ ਤੋਂ ਸਭ ਨਾਲ ਭੈਣਾਂ ਵੀ ਸਾਡੀਆਂ ਜਿਨ੍ਹਾਂ ਦਾ ਪੇਪਰ ਪਾਸ ਹੈ, ਉਹ ਸਾਡੇ ਨਾਲ ਪਹੁੰਚਣ।
ਵੀਰੇ, ਹੁਣ ਜੋ ਧਰਨਾ ਲਾਣਾ ਮਿੱਥੇ ਸਮੇਂ ਲਈ ਲਾਣਾ ਹੈ, ਜਿੰਨਾ ਟਾਈਮ ਆਪਣਾ ਹੱਲ ਨਹੀਂ ਹੁੰਦਾ। ਤੇ ਇੱਕ ਲਿਸਟ ਵੀ ਨਾਲ ਲੱਗੀ ਪਵਾਉਣੀ ਹੈ, ਵੇਟਿੰਗ ਲਿਸਟ। ਚਾਹੇ ਆਪਾਂ ਨੂੰ ਦੋਨੇ ਗੇਟ ਬੰਦ ਕਰਨੇ ਪੈਣ, ਦੋਨੇ ਰੋਡ ਬੰਦ ਕਰਨੇ, ਜਾਂ ਚਾਹੇ ਫੁਆਰਾ ਚੌਂਕ ਬੰਦ ਕਰਨਾ ਪਵੇ, ਉਹ ਤਾਂ ਹੋਣਾ ਹੈ ਕਿ ਵੱਧ ਤੋਂ ਵੱਧ ਮੁੰਡਿਆਂ ਦੀ ਸਪੋਰਟ ਹੋਈ। ਇਹ ਨਹੀਂ ਕਿ ਪਹਿਲਾਂ ਵਾਂਗ ਮੁੰਡੇ ਆਣ ਦੋ ਸੌ, ਤਿੰਨ ਸੌ, ਫਿਰ ਵੀਰੇ ਤੁਹਾਨੂੰ ਪਤਾ ਜਾਂ ਗੇਟ ਹੀ ਬੰਦ ਹੋਣੇ ਨੇ ਜਾਂ ਇੱਕ ਰੋਡ ਬੰਦ ਹੋਣਾ ਹੈ। ਵੀਰੇ ਮੇਰੀ
ਵੀਰੇ ਆਪਾਂ ਸਹੀ ਵੀਰੇ ਆਪਾਂ ਸਹੀ ਅੱਠ ਵਜੇ ਗੇਟ ਬੰਦ ਕਰ ਦੇਣਾ। ਇਸ ਕਰਕੇ ਸਾਰੇ ਕੈਂਡੀਡੇਟਸ ਨੂੰ ਅਪੀਲ ਆ ਵੀ ਉਹ ਸੱਤ ਵਜੇ ਪੀਐਸਪੀਸੀਐਲ ਦੇ ਹੈੱਡ ਆਫਿਸ ਦੇ ਬਾਹਰ ਪਹੁੰਚ ਜਾਣਾ।
ਨਾਲੇ ਅੱਜ ਵੀਰੇ ਜਿਹੜਾ ਸਾਡੇ ਨਾਲ ਯੂਨੀਅਨ ਦੇ ਨਾਲ ਖੜੇਗਾ ਆਪਦੀ ਜੁਆਇਨਿੰਗ ਵਾਸਤੇ, ਕੱਲ ਨੂੰ ਉਹਨੂੰ ਵੀ ਕਈ ਜ਼ਰੂਰਤਾਂ ਪੈਣਗੀਆਂ ਆਉਣ ਵਾਲੇ ਸਮੇਂ 'ਚ। ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਵੱਡੇ ਭਰਾਵਾਂ ਤਰ੍ਹਾਂ ਜਾਂ ਛੋਟੇ ਭਰਾਵਾਂ ਤਰ੍ਹਾਂ ਲਾ ਕੇ ਖੜਾਂਗੇ, ਨਹੀਂ ਤਾਂ ਅਸੀਂ ਉਹਨਾਂ ਦਾ ਕੋਈ ਸਾਥ ਨਹੀਂ ਦੇਵਾਂਗੇ ਜਿਹੜਾ ਅੱਜ ਧਰਨੇ ਤੇ ਨਾ ਪਹੁੰਚਿਆ ਸਾਡੇ ਨਾਲ।
ਇਸ ਕਰਕੇ ਜਿੰਨੇ ਵੀ ਛੱਬੀ ਸੌ ਜਿਹੜੇ ਵੀ ਹੈਗੇ ਨੇ ਕੈਂਡੀਡੇਟ, ਸਾਰੇ ਪਹੁੰਚਿਆ ਜੀ, ਕਿਉਂਕਿ ਆਪਾਂ ਇੱਕ ਦਿਨ ਟਾਈਮ ਕੱਢ ਕੇ ਉੱਥੇ ਆਇਆ ਜੇ, ਕਿਉਂਕਿ ਹੱਲ ਤੁਹਾਡੇ ਨਾਲ ਹੋਣਾ, ਤੁਹਾਡੀ ਸਪੋਰਟ ਨਾਲ ਸਾਰਾ ਕੁਝ ਹੋਣਾ ਹੈ। ਜੇਕਰ ਤੁਸੀਂ ਖੜੋਗੇ ਤੇ ਤਾਂ ਹੀ ਹੱਲ ਹੋਣਾ, ਜੋ ਮਰਜ਼ੀ ਕਰਨਾ ਪਵੇ। ਇਹ ਗੱਲ ਜਿਹੜੀ ਹੈਗੀ ਨਾ, ਆਪਾਂ ਜੁਆਇਨਿੰਗ ਦੀ ਆਰ ਜਾਂ ਪਾਰ ਕੰਮ ਨਿਬੇੜਨਾ ਉੱਥੇ, ਭਾਵੇਂ ਗੇਟ ਦੋਨੋਂ ਬੰਦ ਕਰਨੇ ਪੈਣ, ਭਾਵੇਂ ਰੋਡ ਦੋਨੋਂ ਜਾਮ ਕਰਨੇ ਪੈਣ, ਆਪਾਂ ਕਰਾਂਗੇ। ਜਿੰਨਾ ਚਿਰ ਆਪਣਾ ਹੱਲ ਨਹੀਂ ਹੁੰਦਾ, ਓਨਾ ਚਿਰ ਆਪਾਂ ਉੱਥੇ ਰਹਿਣਾ, ਠੀਕ ਹੈ। ਮਿਥੇ ਲਈ ਹੈਗਾ ਹੈ, ਕੋਈ ਵੀ ਕਿਸੇ ਨੇ ਬਾਈ ਅਹ ਜਿਹੜਾ ਪਹਿਲਾਂ ਹੋ ਗਿਆ ਠੀਕ ਹੈ, ਹੁਣ ਸਾਰੇ ਜਣੇ ਇੱਕ ਇਕੱਠੇ ਹੋ ਕੇ ਉੱਥੇ ਗਿਆਰਾਂ ਤਰੀਕ ਨੂੰ ਉੱਥੇ ਪਹੁੰਚ ਜਾਇਆ ਜੇ ਬਾਈ ਸਾਰੇ।
ਸਾਡਾ ਏਕਾ।
ਜਿੰਦਾਬਾਦ।
ਵੀਰੇ।